ਸਮੁੰਦਰੀ ਜਹਾਜ਼ਾਂ ਨੂੰ ਭਰ ਕੇ ਚੱਲੇ ਨੇ ਪੁਰਤਗੇਜ਼, ਜਿਸ ਨੂੰ ਆਪਾਂ ਅੱਜ ਪੁਰਤਗਾਲ ਵੀ ਕਹਿੰਦੇ ਹਾਂ। ਸਤਿਕਾਰਯੋਗ ਖਾਲਸਾ ਜੀ, ਉਸ ਮੰਜ਼ਿਲ ਤੇ ਜਾ ਰਹੇ ਸਨ ਜਿਸ ਜਹਾਜ਼ ਦੇ ਵਿੱਚ ਬਹੁਤ ਕੀਮਤੀ ਵਸਤਾਂ ਸਨ। ਸਤਿਕਾਰਯੋਗ ਖਾਲਸਾ ਜੀ, ਉਹਦੇ ਵਿੱਚ ਗਰਮ ਮਸਾਲੇ, ਮਲਮਲ ਦੀਆਂ ਲੋਈਆਂ, ਹਾਥੀ ਦੰਦ ਖੰਡ ਗਹਿਣੇ, ਸੋਨਾ, ਚਾਂਦੀ ਇਹਦੇ ਵਿੱਚ, ਔਰ ਬਹੁਤ ਹੀ ਕੀਮਤੀ ਜਿਹੜਾ ਵਾਈਟ ਗੋਲਡ, ਚਿੱਟਾ ਸੋਨਾ ਜਿਹੜਾ ਕੁਛ ਜਿਹੜਾ ਸੀ, ਉਹ ਬਹੁਤ ਕੀਮਤੀ ਜਿਹੜਾ, ਜਿਹਨੂੰ ਆਪਾਂ ਖੋੜਾ ਨਮਕ, ਖੇਵੜਾ ਨਮਕ ਕਹਿੰਦੇ ਆ, ਜਿਹਨੂੰ ਸੇਂਧਾ ਨਮਕ ਕਹਿੰਦੇ ਆ, ਜਿਹਨੂੰ ਸ਼ੋਰਾ ਨਮਕ ਕਹਿੰਦੇ ਆ, ਜਿਹਦੇ ਉੱਤੋਂ ਬਹੁਤ ਹੀ ਮਹਿੰਗਾ ਜਿਹੜਾ ਬਰੂਦ ਤਿਆਰ ਹੁੰਦਾ ਸੀ, ਜਿਹਦੇ ਉੱਤੋਂ ਜਿਹੜਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਬੰਬ ਤਿਆਰ ਕੀਤੇ ਜਾਂਦੇ ਸਨ, ਉਸ ਨੂੰ ਅਸਲੇ ਵਾਸਤੇ ਵਰਤਿਆ ਜਾਂਦਾ ਸੀ। ਬਹੁਤ ਕੀਮਤੀ, ਕਿਉਂਕਿ ਲੁਬਾਣਿਆਂ ਦੀਆਂ ਅੱਠ ਖਦਾਨਾਂ ਜਿਹੜੀਆਂ ਨਮਕ ਦੀਆਂ ਜਿਹਲਮ ਦੇ ਵਿੱਚ ਸਨ, ਲੁਬਾਣਾ ਪਰਿਵਾਰਾਂ ਦੀਆਂ, ਜਿਨ੍ਹਾਂ ਦੇ ਵਿੱਚ ਸਤਿਕਾਰਯੋਗ ਖਾਲਸਾ ਜੀ ਬਹੁਤ ਕੀਮਤੀ ਜਿਹੜਾ ਨਮਕ ਤਿਆਰ ਹੁੰਦਾ ਸੀ। ਉਹਦੇ ਵਿੱਚ ਨਾਲ ਹੀ ਨਸਾਦਰ, ਨਾਲ ਹੀ ਸੋਨੇ ਦੀਆਂ ਤੇ ਨਾਲ ਹੀ ਲਾਲ ਪੱਥਰ ਤੇ ਬਹੁਤ ਕਿਸਮ ਦੇ ਜਿਹੜਾ ਇਹਨਾਂ ਦਾ ਵਪਾਰਕ ਕਾਰੋਬਾਰ ਸੀ, ਬਹੁਤ ਵੱਡੇ ਪੱਧਰ ਤੇ ਜਿਹੜਾ ਸੀ ਚੱਲਦਾ ਸੀ। ਇਤਿਹਾਸਕਾਰ ਕਹਿੰਦੇ ਨੇ, ਲਿਖਦੇ ਨੇ ਕਿ ਕੋਈ ਲਿਖਦਾ ਹੈ ਕਿ 200 ਜਿਹੜਾ ਸਮੁੰਦਰੀ ਬੇੜਾ ਜਿਹੜਾ ਸੀ ਮੱਖਣ ਸ਼ਾਹ ਲੁਬਾਣੇ ਦਾ ਸੀ। ਕੁਝ ਇਤਿਹਾਸਕਾਰ 500 ਬੇੜਾ ਲਿਖਦੇ ਨੇ। ਕਹਿਣ ਦਾ ਮਤਲਬ ਕਿ ਬਹੁਤ ਉੱਚ ਚੋਟੀ ਦੇ ਇੰਟਰਨੈਸ਼ਨਲ ਲੈਵਲ ਦੇ ਕਾਰੋਬਾਰੀ, ਸੌਦਾਗਰ, ਵਪਾਰੀ ਸਨ ਭਾਈ ਮੱਖਣ ਸ਼ਾਹ ਜੀ ਲੁਬਾਣਾ। ਕਿਉਂ?